ਆਪਣੀ ਵੀਡੀਓ ਨੂੰ ਦੇਖ ਰਹੇ ਮਿੱਤਰਾਂ, ਦੋਸਤਾਂ, ਬੱਚਿਆਂ ਤੇ ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਆਪਾਂ ਪਹੁੰਚੇ ਹਾਂ ਜੀ ਸੋਹਣੇ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਲੈ ਕੇ ਆਏ ਹਾਂ ਤੁਹਾਨੂੰ ਰੋਜ਼ ਗਾਰਡਨ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਅੱਜ ਪੂਰਾ ਘੁਮਾਵਾਂਗੇ ਤੁਹਾਨੂੰ ਰੋਜ਼ ਗਾਰਡਨ। ਆਪਾਂ ਪਹੁੰਚ ਚੁੱਕੇ ਹਾਂ ਜੀ ਰੋਜ਼ ਗਾਰਡਨ, ਤੇ ਉਹ ਤੁਸੀਂ ਸਾਹਮਣੇ ਵੀਡੀਓ ਦੇ ਵਿੱਚ ਦੇਖ ਰਹੇ ਹੋ ਹਨਾ, ਤੇ ਉਧਰ ਕਾਰ ਪਾਰਕਿੰਗ ਦੇ ਲਈ ਆ ਬਣੀ ਹੋਈ ਜਗ੍ਹਾ। ਕਾਰ ਪਾਰਕਿੰਗ, ਮੋਟਰਸਾਈਕਲ, ਕੋਈ ਕੁਝ ਵੀ ਕਾਸੇ ਤੇ ਵੀ ਤੁਸੀਂ ਆਉਂਦੇ ਹੋ ਨਾ ਆਪਣੇ ਵਹੀਕਲ ਤੇ, ਕਾਰ ਜਾਂ ਮੋਟਰਸਾਈਕਲ ਤੇ, ਤਾਂ ਉਹ ਸਾਹਮਣੇ ਤੁਸੀਂ ਕਰ ਸਕਦੇ ਹੋ ਪਾਰਕ। ਤੇ ਇੱਥੋਂ ਹੁੰਦੀ ਆ ਰੋਜ਼ ਗਾਰਡਨ ਦੀ ਸ਼ੁਰੂਆਤ, ਤੇ ਇੱਥੋਂ ਕਰਦੇ ਆ ਆਪਾਂ ਰੋਜ਼ ਗਾਰਡਨ ਦੇ ਵਿੱਚ ਐਂਟਰੀ। ਤੇ ਇੱਧਰ ਆਪਾਂ ਨੂੰ ਬਾਈ ਮਿਲਿਆ ਕੁਸ਼ਿੰਦਰ। ਕੈਸੇ ਹੋ ਬਾਈ?
बढ़िया भाई।
ਹਾਂ, ਇਹ ਬਾਈ ਜਿਹੜਾ ਬਾਈ ਖੜਾ ਨਾ ਕੁਸ਼ਿੰਦਰ, ਇਹ ਬਾਈ ਫੋਟੋ ਖਿੱਚਦਾ ਤੇ ਇਸ ਤਰ੍ਹਾਂ ਦੀਆਂ ਫੋਟੋਆਂ ਤਿਆਰ ਕਰਕੇ ਦਿੰਦਾ। ਤੁਸੀਂ ਦੇਖ ਸਕਦੇ ਹੋ, ਐਵੇਂ ਦੀਆਂ ਫੋਟੋਆਂ ਖਿੱਚ ਕੇ ਤੇ ਬਣਾ ਕੇ ਦਿੰਦਾ। ਕਿੰਨੀ ਫੀਸ ਆ ਬਾਈ ਆਪਣੀ, ਦੱਸਿਓ ਮਾੜਾ ਜਿਹਾ।
वन फिफ्टी भाई।
ਹਾਂਜੀ, ਡੇਢ ਸੌ ਮੇ ਤਿਆਰ ਕਰਕੇ ਦਿੱਤੇ ਹੋ?
वन फिफ्टी। हाँ जी भाई।
ਡੇਢ ਸੌ ਦੇ ਵਿੱਚ ਬਾਈ ਨਾਲੇ ਫੋਟੋ ਖਿੱਚਦਾ ਤੇ ਨਾਲੇ ਪੂਰੀ ਤਿਆਰ ਕਰਕੇ ਦਿੰਦਾ ਇਸ ਤਰ੍ਹਾਂ ਦੀ ਫੋਟੋ ਹਨਾ। ਐਵੇਂ ਦੀਆਂ ਫੋਟੋਆਂ ਤਿਆਰ ਕਰਕੇ ਦਿੰਦਾ ਬਾਈ। ਆਪ ਕਬ ਸੇ ਕਰ ਰਹੇ ਹੋ ਇਹ ਕੰਮ ਬਾਈ?
भाई चार साल हो गए।
यहीं रहते हो?
हाँ जी भाई।
हर रोज यहीं मिलते हो?
रोज यही।
कितने बजे आ जाते हो यहाँ पे?
सुबह नौ बजे।
और जाते कितने बजे हो?
शाम को सात बजे।
ठीक है, शाम को सात बजे तक आते रहते हैं लोग, है ना?
हाँ जी।
ठीक है।
आज तो पूरी रात ऑफ रहता है ये तो।
ठीक है, फिर आप सात बजे चले जाते हो?
हाँ जी भाई।
ਠੀਕ ਹੈ, ਤੇ ਚਲੋ ਦਿਖਾਉਂਦੇ ਆ ਤੁਹਾਨੂੰ ਹੁਣ ਅੱਗੇ। ਤੇ ਆ ਜਿਵੇਂ ਤੁਸੀਂ ਦੇਖ ਰਹੇ ਹੋ ਨਾ, ਫੈਮਿਲੀ ਵਾਲੇ ਬਾਈ ਇਹ ਖਿਚਾ ਕੇ ਗਏ ਨੇ ਬਾਈ ਤੋਂ ਫੋਟੋ। ਤੇ ਇੱਧਰ ਬਾਈ ਚੰਦਰਕੇਸ਼ ਹੈ ਨਾ ਬਾਈ?
यादव।
ਹਾਂ, ਚੰਦਰਕੇਸ਼ ਯਾਦਵ। ਇਹ ਬਾਈ ਇਹ ਬਾਈ ਵੀ ਇੱਥੇ ਫੋਟੋਆਂ ਖਿੱਚਦਾ ਨਾ ਤੇ ਫੋਟੋ ਤਿਆਰ ਕਰਕੇ ਦਿੰਦੇ ਨੇ।
ਹਾਂਜੀ ਵੀਰੇ। ਹਾਂਜੀ ਹਾਂਜੀ।
ਹਾਂ, ਕਿੰਨੇ ਸਮੇਂ ਤੋਂ ਕਰ ਰਹੇ ਹੋ ਬਾਈ?
काफी दिन हो गए ਵੀਰੇ।
कितना समय हो गया आपको यहाँ पे?
यहाँ पे हो गए पाँच साल।
पाँच साल से फोटो खींच रहे हो यहाँ पे?
हाँ जी हाँ जी हाँ जी।
सुबह आते हो और शाम को चले जाते
सुबह आते हैं, शाम को चले जाते हैं।
हो? ठीक है, यही काम करते हो?
यही काम करते हैं।
रहते कहाँ हो?
नया गाँव।
नए गांव में रहते हो?
हाँ जी हाँ जी।
ਠੀਕ ਆ ਬਾਈ। ਇਹ ਬਾਈ ਤੋਂ ਜਰੂਰ ਉਰੇ ਜਦੋਂ ਵੀ ਤੁਸੀਂ ਰੋਜ਼ ਗਾਰਡਨ ਘੁੰਮਣ ਆਉਣਾ ਤੇ ਬਾਈ ਤੋਂ ਜਰੂਰ ਫੋਟੋ ਕਰਵਾ ਕੇ ਜਾਇਓ। ਠੀਕ ਆ ਬਾਈ, ਚਲੋ ਠੀਕ ਹੈ।
हाँ जी भैया।
ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਹੈ ਰੋਜ਼ ਗਾਰਡਨ ਹਨਾ। ਇਹ ਏਸ਼ੀਆ ਦਾ ਸਭ ਤੋਂ ਵੱਡਾ ਰੋਜ਼ ਗਾਰਡਨ ਆ ਜਿਹੜਾ ਕਿ ਚੰਡੀਗੜ੍ਹ 'ਚ ਸਥਿਤ ਆ। ਤੇ ਇਹ ਗਾਰਡਨ ਉੱਨੀ ਸੌ ਸਤਾਹਠ ਈਸਵੀ ਵਿੱਚ ਸਥਾਪਿਤ ਕੀਤਾ ਗਿਆ ਸੀ ਨਾ, ਤੇ ਉੱਨੀ ਸੌ ਸਤਾਹਠ ਈਸਵੀ ਦੇ ਵਿੱਚ ਬਣਾਇਆ ਗਿਆ ਸੀ ਇਹ। ਇਹ ਗਾਰਡਨ ਤਕਰੀਬਨ ਤੀਹ ਏਕੜ ਦੇ ਵਿੱਚ ਬਣਿਆ ਹੋਇਆ ਨਾ, ਤੇ ਇੱਥੇ ਸੋਲਾਂ ਸੌ ਕਿਸਮਾਂ ਦੇ ਗੁਲਾਬ ਨੇ ਨਾ, ਸੋਲਾਂ ਸੌ ਕਿਸਮਾਂ ਦੇ ਗੁਲਾਬ ਨੇ ਤਕਰੀਬਨ ਇੱਥੇ। ਇਹ ਗਾਰਡਨ ਦਾ ਨਾਮ ਸਾਬਕਾ ਰਾਸ਼ਟਰਪਤੀ ਜ਼ਾਕਿਰ ਹੁਸੈਨ ਦੇ ਨਾਮ ਦੇ ਉੱਤੇ ਰੱਖਿਆ ਗਿਆ ਸੀਗਾ।
ਆਹਾ, ਟੀ-ਸ਼ਰਟ ਵੀ ਭਾਂਡਲੀ ਭਾਂਡਲੀ। Happy birthday.
ਤੇ ਕਾਫੀ ਲੋਕ ਘੁੰਮਣ ਆਉਂਦੇ ਨੇ ਉਰੇ ਹਨਾ, ਰੋਜ਼ ਗਾਰਡਨ ਦੇ ਵਿੱਚ। ਬਹੁਤ ਸੋਹਣਾ ਬਣਿਆ ਹੋਇਆ ਇਹ। ਇਹ ਜਿਹੜਾ ਗੁਲਾਬ ਦੇ ਫੁੱਲ ਨੇ, ਇਹਨਾਂ ਦਾ ਨਾਮ ਹੈਗਾ ਲਵੀਨੀਆ। ਲਵੀਨੀਆ ਕਿਸਮ ਦਾ ਗੁਲਾਬ ਹੈ ਜੀ ਇਹ। ਇਹ ਹੈਗਾ ਅਸ਼ਵਨੀ, ਅਸ਼ਵਨੀ ਗੁਲਾਬ। ਤੇ ਆਹ ਤੁਹਾਨੂੰ ਦਿਖਾਉਂਦੇ ਆ, ਵਿੱਚ ਬਹੁਤ ਘੈਂਟ ਖਿਲਿਆ ਹੋਇਆ ਫੁੱਲ ਆ। ਗੁਲਾਬ ਦੇ ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਨੇ ਉਰੇ, ਅਲੱਗ-ਅਲੱਗ ਕਿਸਮਾਂ ਨੇ ਇੱਥੇ। ਜਿਵੇਂ ਆ ਤੁਸੀਂ ਨਿਰਦੇਸ਼ ਲਿਖਿਆ ਹੋਇਆ ਦੇਖ ਸਕਦੇ ਹੋ ਨਾ, ਫੁੱਲ ਤੋੜਨਾ ਮਨਾ ਹੈ। ਇੱਥੇ ਇਸ ਤਰ੍ਹਾਂ ਦੇ ਨਿਰਦੇਸ਼ ਵੀ ਲੱਗੇ ਹੋਏ ਨੇ ਕਿ ਵੀ ਫੁੱਲ ਤੋੜਨਾ ਮਨਾ ਹੈ, ਪੰਜ ਸੌ ਰੁਪਏ ਜੁਰਮਾਨਾ ਹੋ ਰਿਹਾ ਨਾ ਜੇ ਤੁਸੀਂ ਉਰੇ ਕਿਤੇ ਫੁੱਲ ਤੋੜਦੇ ਹੋ। ਹੁਣ ਇੰਨੇ ਫੁੱਲ ਖਿਲੇ ਨਹੀਂ ਹੋਏ, ਤਕਰੀਬਨ ਇਹ ਫਰਵਰੀ ਮਾਰਚ ਦੇ ਮਹੀਨੇ ਵਿੱਚ ਖਿਲੇ ਹੁੰਦੇ ਨੇ ਇੱਥੇ ਫੁੱਲ ਸਾਰੇ ਹਨਾ। ਮੇਲਾ ਲੱਗਦਾ ਜੀ ਇੱਥੇ, ਫਰਵਰੀ ਮਹੀਨੇ ਦੇ ਵਿੱਚ ਮੇਲਾ ਲੱਗਦਾ, ਰੋਜ਼ ਫੈਸਟੀਵਲ ਕਹਿੰਦੇ ਨੇ। ਗਾਣਾ ਗਾ ਰਹੇ ਨੇ, ਤੁਹਾਨੂੰ ਦਿਖਾਉਂਦੇ ਆਪਣੀ ਵੀਡੀਓ ਦੇ ਵਿੱਚ ਹਨਾ।
ਤੇ ਇੱਧਰ ਬਾਈ ਗਿਟਾਰ ਦੇ ਨਾਲ ਗਾਣਾ ਸੁਣਾ ਰਹੇ ਤੇ ਨਾ, ਤੇ ਨਾਲ ਵਜਾ ਰਹੇ ਤੇ ਗਿਟਾਰ ਤੇ ਨਾਲ ਸੁਣਾ ਰਹੇ ਸੀ ਗਾਣਾ। ਤੇ ਚਲੋ ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ, ਘੁਮਾਉਂਦੇ ਆ ਪੂਰਾ ਰੋਜ਼ ਗਾਰਡਨ। ਤੇ ਇੱਥੇ ਬਹੁਤ ਲੋਕ ਆਪਣੇ ਫੈਮਲੀਆਂ ਦੇ ਨਾਲ ਘੁੰਮਣ ਆਉਂਦੇ ਨੇ ਹਨਾ। ਐਵੇਂ ਦੇ ਘੈਂਟ ਘੈਂਟ ਜਿਹੇ ਗੇਟ ਬਣਾਏ ਹੋਏ ਨੇ ਹਨਾ, ਪੂਰਾ ਹਰਾ ਭਰਾ ਬਣਿਆ ਹੋਇਆ ਹੈ ਪੂਰਾ ਰੋਜ਼ ਗਾਰਡਨ ਜਿਹੜਾ ਬਣਿਆ ਹੋਇਆ ਨਾ। ਸਾਹਮਣੇ ਬਣਿਆ ਹੋਇਆ ਪੁਲ, ਤੇ ਇੱਧਰ ਬਣਿਆ ਹੋਇਆ ਨਹਿਰ ਜੀ ਬਣੀ ਹੋਈ ਆ ਛੋਟੀ ਜਿਹੀ ਹਨਾ, ਤੇ ਇਹਦੇ ਵਿੱਚ ਦੀ ਗੁਜ਼ਰਦਾ ਪਾਣੀ। ਤੇ ਹੁਣ ਤਾਂ ਤਕਰੀਬਨ ਪਾਣੀ ਹੈ ਨਹੀਂ। ਚਲੋ ਦਿਖਾਉਂਦੇ ਆ ਤੁਹਾਨੂੰ ਅੱਗੇ ਤੋਂ। ਤੇ ਆਹ ਜਿਹੜਾ ਸਾਹਮਣੇ ਰੁੱਖ ਬਣਿਆ ਹੋਇਆ ਨਾ, ਆਪਣੇ ਪਿੰਡਾਂ ਦੀ ਯਾਦ ਦਿਲਾ ਦਿੰਦਾ। ਜਿਵੇਂ ਆਪਣੇ ਸੱਥਾਂ ਦੇ ਵਿੱਚ ਇਸ ਤਰ੍ਹਾਂ ਦੇ ਪਿੱਪਲ ਜਾਂ ਹਨਾ, ਪਿੱਪਲ ਜਾਂ ਬਰੋਟੇ ਹੁੰਦੇ ਸੀਗੇ, ਤੇ ਉਵੇਂ ਦਾ ਹੀ ਬਿਲਕੁਲ ਬਣਿਆ ਹੋਇਆ ਇਹ, ਇਹਦੇ ਥੱਲੇ ਬਿਲਕੁਲ ਹਨਾ ਉਸੇ ਤਰ੍ਹਾਂ ਦਾ। ਆਹ ਦੇਖੋ ਤੁਸੀਂ, ਐਵੇਂ ਦੇ ਜਿਹੜੇ ਰੁੱਖ ਹੁੰਦੇ ਸੀ, ਐਵੇਂ ਦੇ ਰੁੱਖਾਂ ਦੇ ਹੇਠ ਇਹ ਆਪਣੇ ਸੱਥਾਂ ਦੇ ਵਿੱਚ ਬੈਠਦੇ ਸੀ ਬਾਬੇ ਹਨਾ, ਬੈਠਦੇ ਨੇ ਬਾਬੇ। ਜਿਵੇਂ ਆਹ ਤੁਸੀਂ ਗੁਲਾਬ ਦੀ ਨਸਲ ਦੇਖ ਸਕਦੇ ਨਾ, ਰਾਇਲ ਡਾਊਨ। ਤੇ ਇਹ ਤਕਰੀਬਨ ਹੁਣ ਗੁਲਾਬ ਖਿਲੇ ਨਹੀਂ ਹੋਏ ਹਨਾ, ਫਰਵਰੀ ਮਾਰਚ ਦੇ ਮਹੀਨੇ ਦੇ ਵਿੱਚ ਖਿਲੇ ਹੁੰਦੇ ਨੇ, ਹੁਣ ਤਾਂ ਤਕਰੀਬਨ ਮੁਰਝਾਏ ਜੇ ਪਏ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਅਕਤੂਬਰ ਫੈਸਟ। ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਕਿਸਮਾਂ ਦੇ ਗੁਲਾਬ ਨੇ ਉਰੇ, ਹਰ ਕਿਸਮ ਦਾ, ਤਕਰੀਬਨ ਹਰ ਕਿਸਮ ਦਾ ਗੁਲਾਬ ਆ ਉਰੇ ਹਨਾ। ਪੈਨੀਸਿਮਾ ਨਾਂ ਦਾ ਗੁਲਾਬ ਆ ਨਾ, ਪਰ ਉਰੇ ਗੁਲਾਬ ਨਹੀਂ ਹੁਣ ਲੱਗੇ ਹੋਏ, ਮੁਰਝਾਏ ਪਏ ਨੇ ਪੂਰੇ, ਕਿਉਂਕਿ ਜੂਨ ਦਾ ਮਹੀਨਾ ਚੱਲ ਰਿਹਾ ਨਾ। ਤੇ ਇੱਥੇ ਬਹੁਤ ਸੋਹਣੇ ਸੋਹਣੇ ਰੁੱਖ ਨੇ ਨਾ, ਜਿਵੇਂ ਆਹ ਵੀਡੀਓ 'ਚ ਤੁਸੀਂ ਦੇਖ ਰਹੇ ਹੋ। ਤੇ ਆਹ ਸਾਹਮਣੇ ਬਣਿਆ ਹੋਇਆ ਪੁਲ, ਤੇ ਇੱਥੇ ਵੀ ਕਈ ਲੋਕ ਫੋਟੋ ਕਰਾ ਰਹੇ ਨੇ, ਤੇ ਕਾਫੀ ਸੋਹਣਾ ਬਣਿਆ ਹੋਇਆ ਪੁਲ।
ਐਵੇਂ ਘੁੰਮ ਕੇ ਜੇ ਆਉਣਾ ਪੈਂਦਾ ਹਨਾ। ਤੇ ਇੱਥੋਂ ਐ ਘੁੰਮ ਘੁੰਮਾ ਕੇ ਜੇ ਆਉਣਾ ਪੈਂਦਾ, ਜਿਵੇਂ ਉਹ ਤੁਸੀਂ ਦੇਖ ਰਹੇ ਹੋ, ਐਵੇਂ ਆਉਣਾ ਪੈਂਦਾ। ਤੇ ਇੱਧਰ ਬਣੇ ਹੋਏ ਨੇ ਝੂਲੇ, ਰੋਜ਼ ਗਾਰਡਨ ਦੇ ਵਿੱਚ ਵੀ ਬਣੇ ਹੋਏ ਨੇ ਝੂਲੇ ਹਨਾ। ਜਿਵੇਂ ਆਹ ਬੱਚੇ ਲੈ ਰਹੇ ਨੇ ਝੂਲਿਆਂ ਤੇ ਆਨੰਦ ਤੇ ਖੇਡ ਰਹੇ ਨੇ ਨਾ। ਤੇ ਐਵੇਂ ਬੱਚੇ ਖੇਡ ਰਹੇ ਨੇ ਝੂਲਿਆਂ ਤੇ। ਤੇ ਬਾਈ ਛੋਟਾ ਬੱਚਾ ਕਰਕੇ ਆ ਰਿਹਾ ਸਲਾਈਡ ਉੱਪਰ ਤੋਂ ਨਾ ਝੂਲੇ ਤੋਂ। ਜਿਹੜਾ ਰੋਜ਼ ਗਾਰਡਨ ਆ ਕਾਫੀ ਵੱਡਾ ਬਣਿਆ ਹੋਇਆ। ਬਣੇ ਹੋਏ ਨੇ ਨਾ, ਵਾਸ਼ਰੂਮ ਵੀ ਬਣੇ ਹੋਏ ਨੇ। ਤੇ ਇੱਧਰ ਆਪਣੇ ਖੱਬੇ ਹੱਥ ਨਾ ਐਵੇਂ ਤਲਾਬ ਬਣਾਇਆ ਹੋਇਆ, ਫੁਆਰਾ ਲਾਇਆ ਹੋਇਆ ਇੱਥੇ, ਜਿਵੇਂ ਆ ਤੁਸੀਂ ਦੇਖ ਰਹੇ ਹੋ। ਤੇ ਜਿਹੜਾ ਇਹ ਰੋਜ਼ ਗਾਰਡਨ ਆ ਇਹ ਸੈਕਟਰ ਸੋਲਾਂ ਦੇ ਵਿੱਚ ਪੈਂਦਾ ਤੇ ਇਹਦੇ ਬਿਲਕੁਲ ਆਪੋਜ਼ਿਟ ਹੈ। ਜਿਹੜਾ ਇਹ ਰੋਜ਼ ਗਾਰਡਨ ਆ ਸੈਕਟਰ ਸੋਲਾਂ ਦੇ ਵਿੱਚ ਪੈਂਦਾ ਹਨਾ, ਤੇ ਇਹਦੇ ਬਿਲਕੁਲ ਆਪੋਜ਼ਿਟ ਹੈਗਾ ਸੈਕਟਰ ਸਤਾਰਾਂ। ਆ ਜਿਹੜਾ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਪਰਲੇ ਪਾਸੇ ਆਪੋਜ਼ਿਟ ਹੈਗਾ ਸੈਕਟਰ ਸਤਾਰਾਂ। ਆਹ ਦਰਖਤ ਦਾ ਵਿਊ ਦੇਖੋ, ਜਿੱਥੇ ਉਹ ਸਾਹਮਣੇ ਹੇਠਾਂ ਬੈਠੇ ਨੇ ਲੋਕ ਫੈਮਿਲੀ ਦੇ ਨਾਲ ਹਨਾ, ਫੈਮਿਲੀ ਬੈਠੀ ਆ। ਸਾਹਮਣੇ ਦੇਖੋ ਕਿੰਨਾ ਘੈਂਟ ਦ੍ਰਿਸ਼ ਆ। ਘਾਹ ਕੱਟਣ ਵਾਲੀ ਮਸ਼ੀਨ ਆ ਤੇ ਇਹ ਬਾਈ ਕਰ ਰਹੇ ਨੇ ਘਾਹ ਦੀ ਕਟਾਈ। ਦੇਖੋ ਦੁਬਾਰਾ ਕਿੰਨਾ ਸੋਹਣਾ ਦ੍ਰਿਸ਼ ਆ ਇਹ ਰੁੱਖ ਦਾ। ਤੇ ਇੱਧਰ ਆਪਣੇ ਸੱਜੇ ਪਾਸੇ ਦਿਖਾਉਂਦੇ ਆ ਤੁਹਾਨੂੰ, ਬਣੇ ਹੋਏ ਨੇ ਇੱਧਰ ਫੁਹਾਰੇ ਤੇ ਸ਼ਾਮ ਨੂੰ ਇਹ ਚਲਾਏ ਜਾਂਦੇ ਨੇ ਨਾ ਫੁਹਾਰੇ।
ਤੇ ਰਾਤ ਨੂੰ ਇਹ ਦੇਖਣ ਵਾਲੇ ਹੁੰਦੇ ਨੇ ਫੁਹਾਰੇ ਜਦੋਂ ਚੱਲਦੇ ਨੇ ਨਾ, ਤੇ ਵਿੱਚ ਲਾਈਟ ਛੱਡੀ ਜਾਂਦੀ ਆ ਨਾ, ਤੇ ਫੁਹਾਰੇ ਚੱਲਦੇ ਨੇ, ਬਹੁਤ ਸੋਹਣਾ ਦ੍ਰਿਸ਼ ਬਣਦਾ ਇਹਦਾ। ਤੇ ਇਧਰ ਆ ਪੰਛੀ ਵਿੱਚ ਆ ਕੇ ਪੀ ਰਹੇ ਨੇ ਪਾਣੀ। ਇਸ ਤਰ੍ਹਾਂ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ। ਉਹ ਸਾਹਮਣੇ ਤੁਸੀਂ ਕਰੋ ਚੈੱਕ, ਆ ਰਿਹਾ ਪਾਣੀ ਇਹਦੇ ਵਿੱਚ ਹੈ ਨਾ, ਤਲਾਬ ਦੇ ਵਿੱਚ। ਤੇ ਇੱਥੇ ਰਾਤ ਨੂੰ ਇਹ ਫੁਹਾਰੇ ਛੱਡੇ ਜਾਂਦੇ ਤੇ ਲਾਈਟਾਂ ਦੇ ਨਾਲ ਬਹੁਤ ਸੋਹਣਾ ਦ੍ਰਿਸ਼ ਬਣਦਾ। ਤੇ ਉਹ ਬਾਈ ਸਾਹਮਣੇ ਖਿੱਚ ਰਿਹਾ ਫੋਟੋ। ਅੱਜ ਆਪਾਂ ਆਏ ਸੀਗੇ ਰੋਜ਼ ਗਾਰਡਨ, ਸੈਕਟਰ ਸੋਲਾਂ ਚੰਡੀਗੜ੍ਹ, ਤੇ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਘੁਮਾਇਆ ਪੂਰਾ ਰੋਜ਼ ਗਾਰਡਨ। ਤੇ ਆਪਾਂ ਇੱਥੇ ਕਰਦੇ ਹਾਂ ਬਲੌਗ the and. ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਆਪਣੇ ਚੈਨਲ ਨੂੰ ਐਵੇਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਰਿਓ, ਕਮੈਂਟ ਕਰਿਓ ਤੇ ਵੀਡੀਓ ਕਰਿਓ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਧੰਨਵਾਦ।